ਕਬੀਰ ਸਮੁੰਦ ਨਾ ਛੋਡੀਐ ਜਉ ਅਤਿ ਖਾਰੋ ਹੋਏ, ਪੋਖਰ ਪੋਖਰ ਢੂੰਡਤੇ ਭਲੋ ਨਾ ਕਹੈ ਕੋਇ। ਇਹ ਸ਼ਲੋਕ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਪੰਜਾਹ ਨੰਬਰ ਸ਼ਲੋਕ ਹੈ। ਫਿਰ ਸਤਿਗੁਰ ਸੱਚੇ ਪਾਤਸ਼ਾਹ ਇੱਥੇ ਸਾਡਾ ਯਕੀਨ ਬਣਾਉਂਦੇ ਸਮਝਾਉਂਦੇ ਨੇ, ਕਹਿੰਦੇ ਨੇ ਭਾਈ ਸਮੁੰਦਰ ਦਾ ਪਾਣੀ ਬੇਸ਼ੱਕ ਖਾਰਾ ਹੀ ਕਿਉਂ ਨਾ ਹੋਵੇ, ਪਰ ਉਸ ਖਾਰੇ ਪਾਣੀ ਵਿੱਚ ਵੀ ਸਤਿਗੁਰ ਕਹਿੰਦੇ ਨੇ ਮੱਛੀ ਦਾ ਜੀਵਨ ਹੈ, ਉਹਦੇ ਵਿੱਚ ਜੀਵਨ ਹੈ। ਪਾਤਸ਼ਾਹ ਕਹਿੰਦੇ ਨੇ ਬੇਸ਼ੱਕ ਖਾਰੇ ਪਾਣੀ ਦਾ ਹੀ ਕਿਉਂ ਨਾ ਸਮੁੰਦਰ ਸਮੁੰਦਰ ਹੋਵੇ, ਸਮੁੰਦਰ ਵਿੱਚ ਖਾਰਾ ਪਾਣੀ ਹੀ ਵਗਦਾ, ਪਰ ਮਹਾਰਾਜ ਕਹਿੰਦੇ ਨੇ ਉਹ ਖਾਰੇ ਪਾਣੀ ਵਿੱਚ ਵੀ ਮੱਛੀ ਦਾ ਜੀਵਨ ਹੈ। ਅਤੇ ਇੱਦਾਂ ਹੀ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਕਦੇ ਵੀ ਹੇ ਮੱਛੀ ਦਾ ਇੱਕ ਪ੍ਰਮਾਣ ਹੈ ਕਿ ਤੂੰ ਸਮੁੰਦਰ ਨਾ ਛੱਡ, ਬੇਸ਼ੱਕ ਖਾਰਾ ਪਾਣੀ ਹੈ ਉਹਦਾ, ਪਰ ਤੇਰਾ ਜੀਵਨ ਹੈ ਉਹਦੇ ਵਿੱਚ, ਉਹਦੇ ਵਿੱਚ ਚੰਗਾ ਆਨੰਦਮਈ ਜੀਵਨ ਜੀ ਸਕਦੀ ਹੈ। ਅਤੇ ਇਸੇ ਤਰ੍ਹਾਂ ਮਨੁੱਖ ਨੂੰ ਦੱਸਿਆ ਗਿਆ, ਕਹਿੰਦੇ ਨੇ ਭਾਈ ਉਹ ਜਿਹੜਾ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਹੈ ਨਾ, ਅਸਲ ਵਿੱਚ ਉਹਦੀ ਯਾਦ ਵਿੱਚ, ਉਹਦੇ ਸਿਮਰਨ ਵਿੱਚ ਹੀ ਆਤਮਿਕ ਜੀਵਨ ਹੈ। ਬੇਸ਼ੱਕ ਦੁੱਖ ਝੱਲਣੇ ਪੈਣ ਤੈਨੂੰ ਪਰਮਾਤਮਾ ਦੀ ਬੰਦਗੀ ਕਰਨ ਲਈ, ਪਰ ਤੂੰ ਪਰਮਾਤਮਾ ਦੀ ਬੰਦਗੀ ਨਾ ਛੱਡੀਂ, ਕਿਉਂਕਿ ਸਤਿਗੁਰ ਕਹਿੰਦੇ ਜਿਵੇਂ ਮੱਛੀ ਸਮੁੰਦਰ ਛੱਡ ਕੇ ਟੋਭਿਆਂ ਵਿੱਚ ਭਟਕਦੀ ਫਿਰੇ, ਉਹਨੂੰ ਸਤਿਗੁਰ ਕਹਿੰਦੇ ਨੇ ਕੋਈ ਚੰਗੀ ਨਹੀਂ ਕਹੇਗਾ। ਇੱਦਾਂ ਹੀ ਪਾਤਸ਼ਾਹ ਕਹਿੰਦੇ ਜਿਹੜਾ ਬੰਦਾ ਪਰਮਾਤਮਾ ਦੀ ਬੰਦਗੀ ਛੱਡ ਕੇ ਅਗਿਆਨਤਾ ਦੇ ਇਸ ਖੂਹ ਅੰਦਰ, ਅਗਿਆਨਤਾ ਦੇ ਟੋਭੇ ਅੰਦਰ ਡਿੱਗਦਾ ਨਾ, ਉਹਨੂੰ ਵੀ ਸਤਿਗੁਰ ਕਹਿੰਦੇ ਨੇ ਕੋਈ ਚੰਗਾ ਨਹੀਂ ਕਹਿੰਦਾ। ਪੋਖਰ ਪੋਖਰ ਢੂੰਡਤੇ ਭਲੋ ਨਾ ਕਹੈ ਕੋਏ। ਭਟਕਣਾ ਵਿੱਚ ਪੈ ਗਿਆ, ਪਾਤਸ਼ਾਹ ਕਹਿੰਦੇ ਨੇ ਕਿਸੇ ਨੇ ਚੰਗਾ ਨਹੀਂ ਕਹਿਣਾ, ਪਰਮਾਤਮਾ ਦੇ ਦਰ 'ਤੇ ਵੀ ਆਦਰ ਨਹੀਂ ਬਣਨਾ। ਇਸ ਲਈ ਉਸ ਮਾਲਕ ਵਾਹਿਗੁਰੂ ਪਰਮੇਸ਼ਰ ਦਾ ਹੋਣ ਵਾਸਤੇ ਉਸ ਪਰਮਾਤਮਾ ਦੀ ਬੰਦਗੀ ਕਰਨੀ ਜ਼ਰੂਰੀ ਹੈ। ਪਰਮਾਤਮਾ ਦੀ ਬੰਦਗੀ ਕਰਿਆ ਕਰ, ਅਕਾਲ ਪੁਰਖ ਜੀ ਦਾ ਸਿਮਰਨ ਕਰਿਆ ਕਰ। ਅਕਾਲ ਪੁਰਖ ਜੀ ਦੇ ਸਿਮਰਨ ਵਿੱਚ ਹੀ ਆਤਮਿਕ ਆਨੰਦ, ਆਤਮਿਕ ਸੁੱਖ ਹੈ। ਸਭ ਤੋਂ ਸੌਖਾ ਢੰਗ ਹੈ, ਕਬੀਰ ਸਾਹਿਬ ਕਹਿੰਦੇ ਆਨੰਦ ਪਾਉਣ ਦਾ ਸਭ ਤੋਂ ਸੌਖਾ ਤਰੀਕਾ ਹੈ ਜਿਹੜਾ ਸਤਿਗੁਰੂ ਕਬੀਰ ਸਾਹਿਬ ਸਾਡੇ ਨਾਲ ਸਾਂਝਾ ਕਰਦੇ ਨੇ।